ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਅਮਰ ਸ਼ਹੀਦ ਸ਼੍ਰੀਮਾਨ 108 ਸੰਤ ਬਾਬਾ ਰਾਮ ਸਿੰਘ ਜੀ ਨਾਨਕਸਰ ਸਿੰਗੜਾ ਕਰਨਾਲ ਵਾਲੇ, ਜੋ ਕਿ ਕਿਸਾਨ ਮੋਰਚੇ ਦੇ ਵਿੱਚ ਸ਼ਹੀਦ ਹੋ ਗਏ ਸੀ, ਆਪਣੇ ਆਪ ਨੂੰ ਕੁਰਬਾਨ ਕਰ ਗਏ ਸੀ। ਮੈਂ ਉਹਨਾਂ ਦਾ ਸੇਵਾਦਾਰ ਮਲਕੀਤ ਸਿੰਘ ਬੋਲ ਰਿਹਾ ਜੀ।
ਹਾਂਜੀ, ਆਪਾਂ ਤੁਹਾਨੂੰ ਬੋਡੀ ਸਰਵ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਸੀ ਲਗਭਗ 2 ਮਹੀਨੇ ਪਹਿਲਾਂ। ਉਸ ਸਰਵਿਸ ਪੈਕ ਨੂੰ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀਆਂ?
ਹਾਂਜੀ, ਮੈਨੂੰ ਬਹੁਤ ਜ਼ਿਆਦਾ ਦਿੱਕਤ ਸੀ ਜੀ। ਮੈਨੂੰ ਹੱਥ ਪੈਰ ਮੇਰੇ ਬਹੁਤ ਜ਼ਿਆਦਾ ਸੌਂਦੇ ਸੀ, ਪਾਠ ਕਰਨ 'ਚ ਬਹੁਤ ਜ਼ਿਆਦਾ ਦਿੱਕਤ ਆ ਰਹੀ, ਸਾਹ ਬਹੁਤ ਚੜ੍ਹਦਾ ਪਿਆ ਸੀ, ਦਰਦਾਂ ਬਹੁਤ ਜ਼ਿਆਦਾ ਹੋ ਰਹੀਆਂ ਸੀ। ਇਹ ਜੂਸ ਵਰਤਣ ਦੇ ਨਾਲ ਮੈਨੂੰ ਕਾਫੀ
ਇਹ ਤੁਸੀਂ ਦੱਸਦੇ ਸੀ ਵੀ ਚੌਂਕੜਾ ਮਾਰ ਕੇ ਨਹੀਂ ਬੈਠ ਹੁੰਦਾ ਸੀ।
ਨਾ, ਮੇਰੇ ਕੋਲ ਚੌਂਕੜਾ ਮਾਰ ਕੇ ਨਹੀਂ ਸੀ ਬੈਠ ਹੋ ਰਿਹਾ ਜੀ।
ਹੁਣ ਕਿਵੇਂ ਲੱਗਦਾ ਤੁਹਾਨੂੰ?
ਹੁਣ ਮੈਨੂੰ ਬਹੁਤ ਜ਼ਿਆਦਾ ਫਰਕ ਪੈ ਰਿਹਾ, ਹੁਣ 2-2.5 ਘੰਟੇ ਆਰਾਮ ਨਾਲ ਬੈਠ ਜਾਂਦਾ ਮੈਂ।
2-2.5 ਘੰਟੇ ਚੌਂਕੜੇ ਆਰਾਮ ਨਾਲ ਮਾਰ ਲੈਂਦੇ ਆ।
ਬੈਠ ਜਾਂਦਾ ਜੀ।
ਤੇ ਤੁਸੀਂ ਸਰਵਿਸ ਪੈਕ ਦੇ ਜਿਹੜੇ ਆ, 50 ਦਿਨ ਸਰਵਿਸ ਪੈਕ ਨੂੰ ਪੂਰਾ ਕੀਤਾ ਹੈ, ਅੱਜ ਦੁਬਾਰਾ 50 ਦਿਨ ਦਾ ਸਰਵਿਸ ਪੈਕ ਦੁਬਾਰਾ ਲੈਣ ਵਾਸਤੇ ਆਏ, ਕੋਰਸ ਪੂਰਾ ਕਰਨ ਵਾਸਤੇ ਆਏ ਹੈਗੇ ਆ।
ਹਾਂਜੀ।
ਤੇ ਜਿਹੜੇ ਪਰਿਵਾਰ ਤੁਹਾਨੂੰ ਸੁਣਨਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਇਹ ਬੇਨਤੀ ਕਰਾਂਗਾ ਵੀ ਇਹ ਪੈਕ ਜਿਹੜਾ ਜੂਸ ਪੈਕ ਆ, ਇਹ ਆਪ ਜੀ ਸਭ ਤੋਂ ਜ਼ਿਆਦਾ ਤੋਂ ਜ਼ਿਆਦਾ ਵਰਤੋ। ਇਹ ਬਹੁਤ ਫਾਇਦੇਮੰਦ ਆ। ਕੋਈ ਇਹ 'ਤੇ ਜ਼ਿਆਦਾ ਨੁਕਸਾਨ ਨਹੀਂ, ਕੋਈ ਸਾਈਡ ਇਫੈਕਟ ਨਹੀਂ ਹੈਗਾ ਇਹਦਾ। ਜਿੱਥੇ ਆਪਾਂ ਲੱਖਾਂ ਰੁਪਈਏ ਲਾ ਕੇ ਟੈਸਟਾਂ 'ਤੇ ਲਾਉਂਦੇ ਆ, ਫਲਾਣਾ ਫਲੈਸ਼ ਟੈਸਟ ਹੁੰਦੇ ਨੇ ਜਾਂ ਹੋਰ ਵੀ ਆ, ਜੋ ਹੋਰ ਵੀ ਖਰਚਾ ਹੁੰਦਾ ਆ, ਉਸ ਤੋਂ ਬਿਹਤਰ ਬਹੁਤ ਵਧੀਆ ਹੈ। ਇਹਦੇ ਵਿੱਚ ਸਿਰਫ ਤੁਹਾਡਾ ਜੋ ਖਰਚਾ ਆਉਣਾ ਆ, ਉਹੀ ਆਉਣਾ ਆ, ਬਾਕੀ ਕੋਈ ਤੁਹਾਡਾ ਟੈਸਟ ਨਹੀਂ ਹੋਣਾ, ਕੋਈ ਕੁਛ ਨਹੀਂ ਹੋਣਾ। ਇਸੇ ਕਰਕੇ ਇਹ ਜੋ ਪੈਕ ਹੈ, ਜੂਸ ਆ, ਇਹ ਵਰਤਣਾ ਚਾਹੀਦਾ ਹੈ।
ਇਹਨੂੰ ਵਰਤਣਾ ਚਾਹੀਦਾ। ਠੀਕ ਹੈ ਜੀ, ਤੁਹਾਡੇ ਕਹਿਣ ਦਾ ਮਤਲਬ ਬਾਡੀ ਸਰਵਿਸ ਪੈਕ ਨੂੰ ਵਰਤ ਲੈਣਾ ਚਾਹੀਦਾ ਹੈਗਾ।
ਹਾਂਜੀ, ਹਾਂਜੀ।
Thank you ਜੀ।